ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਆਸ ਕਰਦੀ ਹਾਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਦੀ ਸ਼ੁਰੂਆਤ ਵੀ ਆਪਾਂ ਕਰ ਰਹੇ ਹਾਂ ਬੁਟੀਕ ਤੋਂ, ਤੇ ਬੁਟੀਕ 'ਚ ਗਾਹ ਬਹੁਤ ਪਿਆ ਸੀ ਤੇ ਆਪਾਂ ਹੁਣ ਉਹਨੂੰ ਕਰ ਰਹੇ ਹਾਂ ਸਾਫ਼, ਤੇ ਫੇਰ ਲੱਗਦੇ ਹਾਂ ਆਪਾਂ ਕੰਮ ਕਾਰ ਕਰਨ, ਤੇ ਹੋਪ ਵੀ ਰੈਡੀ ਕਰਨਾ ਅੱਜ। ਇਹ ਆਪਾਂ ਹੋਪ ਬਣਾ ਰਹੇ ਹਾਂ ਜਿਹੜਾ ਅੱਜ ਦੇਣਾ ਰੈਡੀ ਕਰਕੇ।
ਬੋਲੇ ਸੋਨੇ ਖਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸੋਨੇ ਖਾਲ, ਸਤਿ ਸ਼੍ਰੀ ਅਕਾਲ, ਸੋਨੇ ਖਾਲ, ਸਤਿ ਸ਼੍ਰੀ ਅਕਾਲ, ਸੋਨੇ ਖਾਲ, ਸਤਿ ਸ਼੍ਰੀ ਅਕਾਲ। ਹਾਈ।
ਸ਼ਨੀ ਨਦੀਆਂ।
ਬਿੱਲੀ ਤੇਰੀ ਭੈਣ ਦਾ ਨਾਂ ਕੀ ਆ? ਬਿੱਲੀ। ਸੁਣ ਲੈ ਰਹੀ ਅੱਜ ਨਾ। ਆਣਾ ਕੱਢ ਕੇ ਲੈ ਜਿਓ।
ਆਤੀ ਕਿਉਂ ਇਹ ਰਫਲ ਬਣ ਗਈ ਹੁਣ ਮਾੜੀ ਮੋਟੀ।
ਗਰੇਵਾਲ ਮਿਊਜ਼ਿਕ ਦੇ YouTube channel ਤੋਂ ਮੇਰਾ ਪਹਿਲਾ ਗੀਤ ਅਰਦਾਸ ਇੱਕ ਪੋਜ਼ਿਟਿਵ ਕੋਸ਼ਿਸ਼ ਸੀ ਜੀ, ਤੇ ਮੇਰਾ ਅਗਲਾ ਗੀਤ ਗੋਲਡਨ ਹਾਰਟ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਇਹ ਕੀ ਆ?
ਇਹ ਬਾੜੀ ਉਧਰ ਗੋਹਾ ਨਹੀਂ ਕਰੂਗਾ ਜੀ।
ਗੋਹਾ ਤਾਂ ਕਰ ਹੀ ਸਕਦੀ ਆ,
ਨਾ, ਇੱਧਰ ਨਹੀਂ ਆਊਗਾ।
ਇੱਧਰ ਨਹੀਂ ਆਊ ਜੀ ਫਿਰ।
ਆਊਗੀ ਨਹੀਂ ਬੈੜੀ, ਗੋਹਾ ਤਾਂ ਇੱਧਰ ਕਰ ਹੀ ਸਕਦੀ ਆ।
ਹਾਂ ਜੀ, ਆਊ।
ਅੱਛਾ, ਇਹ ਉਹ ਜਿਹੜਾ ਆਪਾਂ ਪੌੜੀ ਨਾਲੋਂ ਵੱਢਿਆ ਨਾ।
ਹਾਂਜੀ ਹਾਂ।
ਹੂੰ।
ਉਹ ਆ ਕੀ ਕਰੀ ਜਾਂਦਾ?
ਬਾਉਂਡਰੀ ਜੀ ਲੱਗ ਜੂਗੀ ਮਤਲਬ।
ਇਹ ਲਵਾਉਣਾ ਇੱਧਰ ਨੂੰ ਬੈੜੀ ਬੈੜੀ ਨਹੀਂ ਆਊ ਰਾਹ 'ਚ।
ਛਾਲ ਮਾਰ ਕੇ ਆਏ। ਮੈਨੂੰ ਪਤਾ ਤੂੰ ਮੇਰੀ ਬਣਾ ਰਹੀ ਸੀ।
ਦੇਖੋ ਆਨੰਦ ਘਰ ਦੀ ਸਬਜ਼ੀ ਦਾ ਬਾਈ, ਐ ਆਪਦੇ ਜੋਗੀ ਕਰ ਲਿਆ ਕਰੋ। ਪਾਲਕ ਮੇਥੇ ਮੁੱਥੇ ਤੋੜ ਲਾ, ਧਨੀਆ ਧੁਨੀਆ ਤੋੜ ਲਾ ਸਮਾਰ ਕੇ, ਆ ਗਾਜਰਾਂ ਕੱਢ ਲੀਆਂ, ਮਟਰ ਮੁਟਰ ਤੋੜ ਲਾ ਆਪਦੇ ਘਰ ਦੇ।
ਮੋਟਰ ਮੋਟਰ
ਹੋਰ ਗੱਲਬਾਤ ਐਂਡ ਆ ਪੂਰੀ ਬਾਬੇ। ਪਹਿਲੀ ਵਾਰੀ ਗਾਜਰਾਂ ਹੋਈਆਂ ਨੇ ਨਰੈਣ ਇਹੋ ਜਿਹੀਆਂ ਆਪਣੇ।
ਕਦੇ ਗੌਰ ਕਰਦੇ ਹੋ ਕੋਈ ਚੀਜ਼ ਦਾ?
ਇਹਦਾ ਨਰੈਣ ਹੀ ਕਰਦਾ ਗੌਰ ਪੂਰੀ।
ਇਹ ਮੇਰਾ ਲਾਇਆ ਹੋਇਆ ਗਾਜਰਾ,
ਹਾਂ,
ਉਹਦਾ ਕੋਈ ਦੇਖ ਨਹੀਂ, ਰੇਖ ਨਹੀਂ, ਲੈਣ ਨਹੀਂ, ਦੇਣ ਨਹੀਂ।
ਆਪਣੇ ਆਲੂ ਵੀ ਲੱਗੇ ਹਰੇ ਬਾਈ ਮਾਰਨ ਪੂਰੇ। ਇੱਧਰ ਜਮੀ ਬੀਜੀ ਹੋਈ ਆ ਬਾਰਾਂ ਮਾਸੀ ਹਰੇ ਦੇ ਵਿੱਚ, ਇਹਨੂੰ ਵੀ ਰਿਓ ਲਾਇਆ। ਦੇਖੋ ਘਰ ਦੀ ਸਬਜ਼ੀ ਕੀ ਕਹਿੰਦੀ ਆ। ਇਹ ਹੁੰਦੀ ਆ ਮਿਹਨਤ ਕਰਨ ਦਾ। ਇਹ ਬੈੱਡ ਤੇ ਜਦੋਂ ਆਪਾਂ ਲਾਉਂਦੇ ਆ ਫੇਰ ਇਹਦਾ ਸਾਈਜ਼ ਵਧੀਆ ਬਣਦਾ। ਚੱਕ ਛੋਟੂ ਓਏ, ਲੈ ਚਾਰ ਗਾਜਰਾਂ ਹੀ ਉੱਤੇ ਨੇ, ਇਹ ਸਾਰੀਆਂ ਗਾਜਰਾਂ ਗਾਜਰਾਂ ਨੇ। ਦੇਖ ਨਰੈਣ ਲਾਇਆ ਹੋਇਆ ਗਾਜਰਾਂ। ਪੱਟਣ ਆ ਕੀਲਾ ਪੱਟਣ ਦਾ ਨਵਾਂ ਤਰੀਕਾ ਦੇਖੋ। ਲੈ ਸੱਬਲ ਨੂੰ ਬੰਨੋ, ਐ ਜ਼ੋਰ ਮਾਰੋ, ਸਿੱਧਾ ਹੀ ਤਾਹਾਂ ਨੂੰ ਕੀਲਾ ਆ ਜਾਂਦਾ। ਤਾਂ ਜਾਂ ਤਾਂ ਰੱਸੀ ਟੁੱਟੂ ਜਾਂ ਫਿਰ ਕੀਲਾ ਟੁੱਟੂ। ਦੇਖਦੇ ਹੁਣ ਕੀ ਟੁੱਟੂਗਾ। ਮੈਨੂੰ ਤਾਂ ਲੱਗਦਾ ਰੱਸੀ ਹੀ ਟੁੱਟੂਗੀ। ਕਿਉਂ ਬਹੁਤ ਜ਼ੋਰ ਮਾਰ। ਇਹ ਪਰ ਗੱਲ ਇੱਕ ਇਹ ਆ, ਕਹਿੰਦੇ ਵੀ ਇਹ ਤੂਤ ਦਾ ਕੀਲਾ ਆ ਤਾਂ ਇਹਨਾਂ ਨੇ ਪੱਟ ਤੇ ਇੱਧਰਲੇ ਤਾਂ। ਜਿਹੜਾ ਤੂਤ ਹੁੰਦਾ, ਕਹਿੰਦੇ ਨਹੀਂ ਹੁੰਦੇ ਜੱਟ ਦੀ ਯਾਰੀ ਤੂਤ ਦਾ ਮੋਸਾ ਔਖਾ ਹੀ ਟੁੱਟਦਾ। ਦੇਖੋ ਹੁਣ ਕੀਲਾ ਕਿਵੇਂ ਪੱਟਿਆ ਜਾਂਦਾ ਕਿ ਨਹੀਂ। ਲੈ ਦੋਨੇ ਬੰਦੇ ਲਾਏ ਨੇ ਕੀਲੇ ਕੱਢਣ। ਦੇਖਦੇ ਹਾਂ ਹੁਣ ਅੱਜ ਦਾ ਪੱਟਿਆ ਜਾਂਦਾ ਕੀਲਾ ਕਿ ਨਹੀਂ। ਬਾਕੀ ਤਾਂ ਸਾਡੇ ਸੌਖੇ ਹੀ ਪੱਟੇ ਗਏ। ਇਹ ਤੂਤ ਦਾ ਕੀਲਾ ਭੈਣ ਜੋ ਇਹ ਇਹ ਕਹਿੰਦੇ ਔਖਾ ਹੀ ਪੱਟ ਹੁੰਦਾ ਤੂਤ ਵਾਲਾ ਕੀਲਾ। ਕਹਿੰਦੇ ਆ ਵੀ ਪੱਟ ਤਾਂ ਲੱਗਦਾ ਮੈਨੂੰ ਪੱਟੂ ਏ, ਖਿੱਚ ਲਿਆ। ਪਹਿਲਾਂ ਪਾਣੀ ਪਾਇਆ, ਤਜਰਬੇ ਨਾਲ ਪੱਟਦਾ ਬੰਦਾ ਇਹ। ਕਹਿੰਦਾ ਉੱਠਦੇ ਬਹਿੰਦੇ ਯਾਦ ਕਰਿਆ ਕਰੋਗੇ ਵੀ ਛੋਟੂ ਸਾਂਝੀ ਰਲਿਆ ਸੀਗਾ। ਦੇਖ ਕਿਉਂ ਤਰੀਕਾ ਪੂਰਾ ਇਹਨੂੰ ਕੀਲੇ ਪੱਟਣ ਦਾ। ਦੇਖ ਇਹ ਅੱਜ ਦਾ ਸਾਡਾ ਤਰੀਕਾ। ਇਹ ਡੂੰਘਾ ਹੋਊਗਾ ਕੀਲਾ ਮੈਨੂੰ ਲੱਗਦਾ ਇਹ।
ਲੈ ਆ ਹੁਣ ਨਰਾਇਣ ਕਹਿੰਦਾ ਮੈਂ ਪੱਟਦਾ। ਦੇਖਦੇ ਆ ਕੌਣ ਪੱਟ ਕੇ ਦਿੰਦਾ, ਨਰਾਇਣ ਦਿੰਦਾ ਕਿ ਸੋਟੂ ਪੱਟਦਾ ਇਹਨੂੰ। ਉਹ ਕਹਿੰਦਾ ਮੈਂ ਪੱਟੂ, ਉਹ ਕਹਿੰਦਾ ਮੈਂ ਪੱਟੂ ਇਹਨੂੰ। ਦੇਖੋ ਕਿਹੜਾ ਪੱਟਦਾ। ਕਿਉਂ ਪੱਟ ਲਿਆ ਦੋਨਾਂ ਨੇ ਰਲ ਕੇ।
ਤੇ ਸਾਧ ਸੰਗਤ, ਇਹ ਅਰਦਾਸ ਕਈ ਪ੍ਰਾਣੀ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਗੁਰੂ ਦੇ ਚਰਨਾਂ 'ਚ ਕਰਦੇ ਨੇ ਤੇ ਕਈ ਐਸੇ ਨੇ।
ਫੀਡ ਆ ਚੁੱਕੀ ਹੈ ਜੀ ਆਪਣੇ ਹੋਰ।
ਆ ਲੈ ਪੰਤਾਲੀ ਸੌ ਇਹ ਪਾਊਡਰ ਆ, ਮੈਂ ਕਿੱਥੇ ਲਾਉਣਾ?
ਇਹ ਇੱਥੇ ਨਾਲ ਹੀ ਲਾਉਣਾ ਗੇਟ।
ਇੱਥੇ ਲਾ ਦੇ।
ਇਹ ਖਾ ਲਾ ਕਿ ਫੀਡ ਆ ਇੱਥੇ?
ਠੀਕ ਹੈ।
ਹਾਂ, ਇੱਥੇ ਲਾ ਦੋ, ਅੱਧੀ, ਫਿਰ ਅੱਧੀ ਇੱਧਰ ਲੱਗ ਜੂਗੀ।
ਪੰਜ ਖਾ, ਇੱਕ ਮਿੰਟ ਦੱਸ। ਪੰਜ ਦਸ ਹਜ਼ਾਰ ਵਾਲੇ ਆ। ਨਹੀਂ ਨਹੀਂ, ਪੰਜ, ਹਾਂਜੀ, ਦਸ ਹਜ਼ਾਰ ਵਾਲੇ ਪੰਜ ਨੇ। ਫਰੈਸ਼ਰ ਪੈਲਟ, ਫਰੈਸ਼ਰ ਪੈਲਟ ਹੈਗੀ ਦੋ bag, C S to pallet ਹੈਗੀ ਆ ਦੋ ਬੈਗ। ਅੱਛਾ ਜੀ। ਹਾਂ, ਜਿਹੜੀ ਲਾਸਟ ਤੇ ਲਿਖਿਆ ਹੋਇਆ ਪੰਜ ਬੈਗ। ਹਾਂ, ਉਹ ਜਿਹੜੀ ਲਾਸਟ ਤੇ ਪੰਜ ਬੈਗ ਲਿਖਿਆ ਹੋਇਆ। ਨਹੀਂ, ਕਰੀਮ ਦਾ ਇੱਕ ਤਾਂ ਫਰੈਸ਼ਰ ਲਿਖਿਆ, ਇੱਕ ਕਰੀਮ ਦਾ ਸੀ ਐਸ ਟੂ, ਇੱਕ ਸੀ ਐਸ ਵਨ ਹੈ, ਇੱਕ ਲਾਸਟ ਤੇ ਕੈਟਲ ਫੀਡ ਲਿਖਿਆ, ਕੈਟਲ ਫੀਡ ਪੀ। ਇਹਦੇ ਪੰਜ ਬੈਗ ਹੋਣਗੇ। ਇਹ ਉੱਧਰ ਉੱਧਰ ਉੱਥੇ, ਹਾਂ, ਉੱਥੇ ਲਿਖਾ। ਹਾਂ, यहाँ पे।
ਹਾਂਜੀ, ਆਪਣਾ ਹੂਪ ਬਣ ਕੇ ਹੋ ਗਿਆ ਜੀ ਰੈਡੀ। ਤੁਸੀਂ ਵੀ ਆਰਡਰ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਪਿਕ ਭੇਜ ਕੇ ਬਣਵਾ ਸਕਦੇ ਹੋ। ਅੱਜ ਦੀ ਵੀਡੀਓ ਕਰਦੇ ਆਪਾਂ ਇੱਥੇ ਐਂਡ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।